ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ panjab forecast ਸਵਾਗਤ ਕਰਦੇ ਹਾਂ। ਤੇ ਤੁਸੀਂ ਤੁਹਾਡੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਪਹਾੜਾਂ ਵਿੱਚ ਜੋ ਕਿ ਲੋਕ ਜਾਣ ਦੇ ਸ਼ੌਕੀਨ ਹੈ। ਤੁਸੀਂ ਜੇਕਰ ਤੁਸੀਂ ਬਰਫ਼ ਦੇਖਣੀ ਤਾਂ ਤੁਸੀਂ ਸ਼ਿੰਕੂਲਾ ਪਾਸ, ਰੋਹਤਾਂਗ ਪਾਸ, ਬਾਰਾਲਾਚਾ ਪਾਸ ਜਾ ਸਕਦੇ ਹੋ, ਜੋ ਕਿ ਬਰਫ਼ਬਾਰੀ ਪੈ ਚੁੱਕੀ ਹੈ, ਪਰੰਤੂ ਉੱਨੀ ਵੀਹ ਤੱਕ ਜਾ ਜਾ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਨਾ ਜਾਇਓ ਉੱਥੇ, ਕਿਉਂਕਿ ਉਦੋਂ ਉੱਥੇ ਪਹਾੜ ਖਿਸਕਣ ਅਤੇ ਬੱਦਲ ਫਟਣ ਅਤੇ ਹੜ੍ਹ ਆਉਣ ਦੀ ਸੰਭਾਵਨਾ ਬਹੁਤ ਵੱਧ ਜਾਣਗੀਆਂ। ਅਤੇ ਇਸ ਨਾਲ ਜੋ ਕਿ ਤਾਪਮਾਨ ਵਿੱਚ ਉੱਥੇ ਵੀ ਗਿਰਾਵਟ ਦਰਜ ਕੀਤੀ ਜਾਵੇਗੀ, ਇੱਥੇ ਵੀ ਤਾਂ ਹੋਵੇਗੀ ਹੋਵੇਗੀ। ਅਤੇ ਉੱਥੇ ਮੇਰੇ ਜੋ ਵੀ ਵੀਰ ਭੈਣ ਗਏ ਹੋਏ ਘੁੰਮਣ ਲਈ, ਉਹ ਕਿਰਪਾ ਕਰਕੇ ਉੱਨੀ ਵੀਹ ਤੱਕ ਵਾਪਸ ਆ ਜਾਣ ਤਾਂ ਬਹੁਤ ਵਧੀਆ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਜਾਂ ਆਉਣ ਵਾਲੇ ਦੋ ਦਿਨਾਂ ਬਾਅਦ mansoon ਦਾ ਭਰਵਾਂ ਮੀਂਹ ਜਾਂ mansoon ਦੀਆਂ ਤਕੜੇ ਝੱਟਾਂ ਉੱਥੇ ਜੋ ਕਿ ਦਸਤਕ ਦੇਣਗੀਆਂ। ਇਸ ਨਾਲ ਤਾਪਮਾਨ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਜਾਵੇਗੀ ਅਤੇ ਲੋਕਾਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਅਤੇ ਉੱਧਰ ਆਪਣੇ ਉੱਤਰ ਭਾਰਤ ਵਿੱਚ ਅਠਾਰਾਂ ਜੂਨ ਲਈ ਅੱਜ ਨੂੰ ਕੱਲ੍ਹ ਤੱਕ ਤੇਰੀ ਕਾਰਵਾਈ ਹੋਣ ਅਨੁਸਾਰ ਨੇ, ਕੱਲ੍ਹ ਉੱਨੀ ਨੂੰ ਵੀ ਕਿਤੇ ਕਿਤੇ, ਪਰਸੋਂ ਵੀਹ ਨੂੰ ਵੀ ਕਿਤੇ ਕਿਤੇ, ਪਰੰਤੂ ਇੱਕੀ ਤੋਂ ਮਾਨਸੂਨੀ ਪੌਣਾ ਜਦੋਂ ਵੀ ਉੱਤਰ ਭਾਰਤ ਵਿੱਚ ਦਸਤਕ ਦੇਣਗੀਆਂ ਤਾਂ ਭਾਰੀ ਤੋਂ ਭਾਰੀ ਮੀਂਹ ਨਾਲ ਦਸਤਕ ਹੋਵੇਗੀ ਅਤੇ ਤਾਪਮਾਨ ਬਹੁਤ ਜ਼ਿਆਦਾ ਘੱਟ ਜਾਵੇਗਾ। ਲਗਭਗ ਪੱਚੀ ਜੂਨ ਦੇ ਆਸ-ਪਾਸ mansoon panjab haryana ਵਿੱਚ ਪਹੁੰਚ ਜਾਵੇਗੀ ਅਤੇ ਉਦੋਂ ਭਰਵੀਂ ਤੋਂ ਭਰਵੀਂ ਬਰਸਾਤਾਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਤੁਸੀਂ ਜੋ ਵੀ ਕੰਮ ਲਿਖਿਆ ਹੋਇਆ ਤਾਂ ਲਗਭਗ ਤੁਸੀਂ ਚੱਲਦੇ ਰਹਿਣ ਦਿਓ ਅਤੇ ਖੇਤਾਂ ਵਿੱਚ ਪਾਣੀ ਇਸ ਵਾਰ ਨਾ ਲਗਾਇਓ ਤਾਂ ਚੰਗਾ ਹੈ, ਕਿਉਂਕਿ ਅੱਜ ਪਤਾ ਹੀ ਹੈ ਕਿ ਸਵੇਰੇ ਕਿੰਨਾ ਜੋ ਕਿ ਭਰਵਾਂ ਮੀਂਹ ਦਰਜ ਹੋਇਆ। ਸੋ ਉਹੀ ਹੁਣ ਹਾਲਾਤ ਰਹਿਣ ਵਾਲੇ ਨੇ ਲਗਭਗ ਇੱਕ ਦੋ ਦੋ ਦਿਨ ਦੇ ਬ੍ਰੇਕਾਂ ਬਾਅਦ। ਅੱਜ ਵੀ ਕਿਤੇ ਕਿਤੇ ਬੱਦਲ ਬੱਦਲ ਬਣ ਸਕਦਾ, ਉਹ ਦੇਖਦੇ ਹੋ ਕਿਸਮਤ ਵਾਲੇ ਇਲਾਕੇ ਹੋਣਗੇ ਕਿੱਥੇ ਬੱਦਲ ਬਣਿਆ। ਅਤੇ ਇਸ ਤਰ੍ਹਾਂ ਜੋ ਕਿ ਜਦੋਂ ਵੀ ਬਾਰਿਸ਼ ਪੈਂਦੀ ਹੋਵੇ ਤਾਂ ਤੁਸੀਂ ਹਮੇਸ਼ਾ ਦਰਿਆਵਾਂ ਕੋਲ ਜਾਂ ਨਹਿਰਾਂ ਕੋਲ ਨਾ ਜਾਇਓ, ਕੁਛ ਨਹੀਂ ਪਤਾ ਹੁੰਦਾ ਕਦੋਂ ਪਾਣੀ ਉੱਥੇ ਆ ਜਾਵੇ ਅਤੇ ਇੱਕਦਮ ਹੀ ਉੱਥੇ ਰੋੜ੍ਹ ਕੇ ਲੈ ਜਾਵੇ। ਇਸ ਸਾਲ ਜੋ ਕਿ ਨਹਿਰਾਂ ਦਾ ਅਤੇ ਦਰਿਆਵਾਂ ਦਾ ਪ੍ਰਬੰਧ ਪੂਰਾ ਖਾਸ ਕਰਕੇ ਰੱਖਿਓ, ਕਿਉਂਕਿ ਜਦੋਂ ਵੀ ਪਹਾੜਾਂ ਵਿੱਚ ਮੀਂਹ ਪਵੇਗਾ ਅਤੇ ਬੱਦਲ ਫਟੇਗਾ ਤਾਂ ਉੱਤੋਂ ਨਿਕਲਿਆ ਪਾਣੀ ਸਿੱਧਾ ਆਪਣੇ ਦਰਿਆਵਾਂ ਵਿੱਚ ਆ ਕੇ ਮਿਲੇਗਾ, ਤਾਂ ਦਰਿਆਵਾਂ ਵਿੱਚ ਦਰਿਆ ਉਫਾਨ 'ਤੇ ਹੋਣਗੇ ਤਾਂ ਕਿਸੇ ਦੂਜੇ ਇਲਾਕੇ ਵਿੱਚ ਵੀ ਉਸਨੂੰ ਉਹ ਮਾਰ ਕਰ ਸਕਦੇ ਨੇ। ਹਮੇਸ਼ਾ ਬਚਾ ਕੇ ਰੱਖਿਓ। ਬਾਕੀ ਦੇਖਦੇ ਹਾਂ ਕਿੰਨੇ ਕੁ 'ਚ mansoon ਵਧੀਆ। ਇਸ ਸਾਲ mansoon ਬਹੁਤ ਜਲਦੀ ਹੈ ਉੱਤਰ ਭਾਰਤ ਵਿੱਚ ਦਸਤਕ ਦੇਣੀ, ਲਗਭਗ ਪੰਜ ਦਿਨ ਪਹਿਲਾਂ। ਧੰਨਵਾਦ ਜੀ।